ਜਿਸ ਵੇਲੇ ਮਾਧਵੀ ਰਿਖੀ ਨੂੰ ਬਿਠਾ ਕਰਕੇ ਨਾ ਭਗਵਾਨ ਜੀ ਬਕੁੰਠ ਨੂੰ ਲੱਗੇ ਜਾਣ।
ਤਬ ਮਾਧਵ ਰਿਖ ਗਿਰਾ ਉਚਾਰੀ।
ਵਿਦਿਆ ਹੋਣ ਲੱਗਿਆ ਨੇ, ਜਿਸ ਮਾਧਵੀ ਰਿਖੀ ਨੇ ਦੇਖਿਆ ਭਗਵਾਨ ਚੱਲ ਜਾ ਰਹੇ ਨੇ, ਬੇਨਤੀ ਕੀਤੀ।
ਮੋਹਿ ਕਬ ਬਹੁਰ ਦਰਸ ਪ੍ਰਭ ਦੈਹੋ।
ਮੈਂ ਜੀ ਹੁਣ ਸਮਾਧੀ 'ਚ ਬੈਠ ਰਿਹਾ, ਮੈਨੂੰ ਫੇਰ ਆ ਕੇ ਕਦੋਂ ਦਰਸ਼ਨ ਦੇਵੋਗੇ?
ਭਵ ਮੋਚਨ ਪਦ ਕੀ ਅਬ ਜੈ ਹੋ।
ਆਪ ਦੇ ਚਰਨ ਜੰਮਣ ਮਰਨ ਮੇਟਣ ਵਾਲੇ ਹਨ, ਸੰਸਾਰ ਦੇ ਭੈ ਨਾਸ ਕਰਨ ਵਾਲੇ ਨੇ, ਤੁਹਾਡੀ ਜੈ ਜੈਕਾਰ ਹੋਵੇ।
ਕਹਿਓ ਤਰਲੋਕੇਸ਼ਰ ਰੁਚ ਬਾਣੀ।
ਉਸ ਵੇਲੇ ਪਰਮੇਸ਼ਰ ਤਰਲੋਕਪਤੀ ਨੇ ਰੁਚੀ ਵਾਲੀ ਬਾਣੀ ਕਹੀ।
ਕਲਯੁਗ ਵਪ ਭਵੈ ਸਾਰੰਗ ਪਾਣੀ।
ਹੇ ਮਾਧਵੀ ਰਿਖੀ, ਕਲਯੁਗ ਦੇ ਅੰਦਰ ਪਰਮੇਸ਼ਰ ਰੂਪ ਹੋਊਗਾ, ਗੁਰੂ ਨਾਨਕ ਰੂਪ।
ਜੁਗ ਔ ਬਾਣ ਧਰੇ ਅਵਤਾਰਾ।
ਉਹਨੇ ਫਿਰ ਇੱਕ ਅਵਤਾਰ ਨਹੀਂ ਧਾਰਨਾ, ਲੋਕਾਂ ਦਾ ਕੰਮ ਬਾਹਲਾ ਵਿਗੜਿਆ ਹੋਇਆ ਹੋਵੇਗਾ। ਜੇ ਸਤ ਸੰਗਤ ਜੀ ਕੰਮ ਕੋਈ ਬਹੁਤਾ ਵਿਗੜ ਜੇ, ਉੱਥੇ ਆਪਾਂ ਨੂੰ ਕਈ ਵਾਰੀ ਜਾਣਾ ਪੈਂਦਾ। ਜਿੱਥੇ ਥੋੜਾ ਜਿਹਾ ਹੀ ਹੋਵੇ ਉੱਥੇ ਨੌਕਰ ਨੂੰ ਭੇਜ ਕੇ ਹੀ ਸਾਰ ਲੈਂਦੇ ਆ। ਜਿੱਥੇ ਸਤ ਸੰਗਤ ਜੀ ਬਹੁਤਾ ਜੰਗ ਖੜਕਦਾ, ਉੱਥੇ ਜ਼ਿੰਮੇਵਾਰ ਰਾਜਿਆਂ ਨੂੰ ਜਾਣਾ ਪੈਂਦਾ। ਜਿੱਥੇ ਥੋੜੀ ਘੜੀ ਕੋਈ ਬਗਾਵਤ ਹੋ ਰਹੀ ਆ, ਉੱਥੇ ਵਜ਼ੀਰਾਂ ਦੇ ਨਾਲ, ਅਹਿਲਕਾਰਾਂ ਨਾਲ, ਸੈਨਾਪਤੀਆਂ ਨਾਲ ਸਰ ਜਾਂਦਾ। ਕਲਯੁਗ ਦਾ ਸਮਾਂ ਸੀ, ਇੱਥੇ ਨਾ ਵਿਸ਼ਨੂੰ ਦਾ ਅਵਤਾਰ ਕੰਮ ਕਰਦਾ ਸੀ, ਨਾ ਕਿਸੇ ਹੋਰ ਦਾ। ਆਪ ਨਰਾਇਣ ਪਰਮੇਸ਼ਰ ਨੂੰ ਆਉਣਾ ਪਿਆ ਗੁਰੂ ਨਾਨਕ ਰੂਪ ਹੋ ਕਰਕੇ। ਤਾਂ ਕਹਿ ਰਹੇ ਨੇ ਕਲਯੁਗ ਦੇ ਸਮੇਂ ਦੇ ਅੰਦਰ ਜਗੋ ਆ ਬਾਣ ਧਰੋ ਅਵਤਾਰਾ। ਬਾਣ ਪੰਜ ਹੁੰਦੇ ਨੇ ਸਤ ਸੰਗਤ ਜੀ, ਪੰਜ ਬਾਣ ਕਾਮ ਦੇ ਮੰਨੇ ਨੇ। ਇਸ ਕਰਕੇ ਜਿੱਥੇ ਬਾਣ ਸ਼ਬਦ ਆਵੇ ਉੱਥੇ ਪੰਜਾਂ ਦੀ ਗਿਣਤੀ ਹੁੰਦੀ ਹੈ। ਮੋਹਨ ਤਾਪਨ ਬਸੀਕਰਨ ਉਦਮਾਦਨ ਔਰ ਚਾਟ, ਪੰਜ ਤੀਰ ਮਨ ਮਥਨ ਕੇ ਗਏ ਬਿਰਹੋ ਤਨ ਕਾਟ। ਕਾਮ ਦੇ ਪੰਜ ਤੀਰ ਮੰਨੇ ਨੇ। ਸੋ ਐਸੇ ਸਤ ਸੰਗਤ ਜੀ ਬਾਣ ਤੇ ਜੁਗ ਦੋ ਨੂੰ ਕਹਿੰਦੇ ਆ। 5 ਦੂਣੀ 10, 10 ਅਵਤਾਰ ਧਾਰਾਂਗਾ।
ਤਬ ਤੁਮ ਕੋ ਦੈਹੋ ਦਰਸਾਰਾ।
ਉਸ ਵੇਲੇ ਤੈਨੂੰ ਇੱਥੇ ਆ ਕੇ ਦਰਸ਼ਨ ਦੇਵਾਂਗੇ ਅਸੀਂ। ਸੋ ਖਾਲਸਾ ਜੀ, ਇਹ 10 ਰੂਪ ਗੁਰੂ ਦਸੇ ਪਾਤਸ਼ਾਹੀਆਂ ਹੋਈਆਂ। ਜੇ ਗੁਰੂ ਨਾਨਕ ਦੇਵ ਜੀ ਨੇ ਸਤ ਸੰਗਤ ਜੀ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਬੇਰ ਹੈ, ਮਹਾਂਪੁਰਖ ਵੀ ਦੱਸਿਆ ਕਰਦੇ, ਇੱਥੇ ਚਰਨ ਪਾਏ ਨੇ ਪਹਿਲਾਂ। ਪ੍ਰੇਮ ਦੀ ਖਿੱਚ ਕਰਕੇ ਗੁਰੂ ਅੰਗਦ ਦੇਵ ਜੀ ਸਤ ਸੰਗਤ ਜੀ ਇੱਥੋਂ ਚੱਲ ਪਏ ਦਰਸ਼ਨ ਕਰਨ ਕਰਤਾਰਪੁਰ। ਉਧਰ ਮਹਾਰਾਜ ਪ੍ਰੇਮ ਦੇ ਖਿੱਚੇ ਕਰਤਾਰਪੁਰ ਤੋਂ ਚੱਲ ਪਏ, ਬਾਬਾ ਬੁੱਢਾ ਜੀ ਦੀ ਬੇਰ ਵਾਲੇ ਥਾਂ ਆਪ ਜੀ ਮਿਲੇ ਨੇ, ਇੱਥੇ ਬਚਨ ਵਿਲਾਸ ਹੋਏ ਨੇ। ਉਸ ਤੋਂ ਬਾਅਦ ਸਤ ਸੰਗਤ ਜੀ ਗੁਰੂ ਅੰਗਦ ਦੇਵ ਸਾਹਿਬ ਜੀ, ਗੁਰੂ ਅਮਰਦਾਸ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਚਰਨ ਪੈਣ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਜਿਸ ਵੇਲੇ ਅਕਬਰ ਨੇ 84 ਪਿੰਡਾਂ ਦਾ ਪਟਾ ਭੇਟਾ ਕੀਤਾ ਧਰਤੀ, ਆਪ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ ਨਾਲ ਲੈ ਕੇ ਆਏ। ਦੁੱਖ ਭੰਜਨੀ ਬੇਰੀ ਕੋਲੇ ਕਹਿ ਕੇ ਟੱਕ ਲਵਾਇਆ ਕਿ ਇੱਥੇ ਟੱਕ ਲਾ ਕੇ ਸਰੋਵਰ ਆਰੰਭ ਕਰਵਾਓ।
ਇਉਂ ਸਤ ਸੰਗਤ ਜੀ ਪਹਿਲੇ, ਦੂਜੇ, ਤੀਜੇ, ਚੌਥੇ ਪਾਤਸ਼ਾਹ ਨੇ ਵੀ ਚਰਨ ਪਾਏ। ਪੰਜਵੇਂ ਪਾਤਸ਼ਾਹ ਨੇ ਤਾਂ ਦੇਖ ਲਓ ਕਿੰਨੀ ਰਚਨਾ ਰਚੀ ਹੈ। ਛੇਵੇਂ ਪਾਤਸ਼ਾਹ ਨੇ ਸਤ ਸੰਗਤ ਜੀ ਦੇਖ ਲਓ ਜੰਗ ਕੀਤੇ ਨੇ, ਇੱਥੇ ਹੀ ਬੈਠ ਕੇ ਫੌਜਾਂ ਤਿਆਰ ਕੀਤੀਆਂ, ਅਕਾਲ ਤਖਤ ਰਚੇ। ਸੋ ਸਤ ਸੰਗਤ ਜੀ ਸੱਤਵੇਂ ਪਾਤਸ਼ਾਹ ਵੀ ਯਾਤਰਾ ਨੂੰ ਆਏ ਹਨ, ਅੱਠਵੇਂ ਪਾਤਸ਼ਾਹ ਨੰਨੇ ਰੂਪ ਵਿੱਚ ਆਏ, ਨੌਵੇਂ ਪਾਤਸ਼ਾਹ ਦਾ ਇੱਥੇ ਹੀ ਅਵਤਾਰ ਹੋਇਆ। ਕੇਵਲ ਦਸਵੇਂ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਨਹੀਂ ਪਹੁੰਚੇ ਹਨ। ਖਾਲਸੇ ਨੇ ਬੇਨਤੀ ਕੀਤੀ, ਮਹਾਰਾਜ ਜੀ ਅੰਮ੍ਰਿਤਸਰ ਸਾਹਿਬ ਦੀ ਯਾਤਰਾ ਨਹੀਂ ਕਰਨੀ। ਕਹਿੰਦੇ ਭਾਈ ਬਹੁਤ ਹੀ ਪਾਵਨ ਪਵਿੱਤਰ ਭੂਮੀ ਹੈ ਬਜ਼ੁਰਗਾਂ ਦੀ, ਜੁਗਾਂ ਜੁਗਾਂ ਦਾ ਤੀਰਥ ਹੈ। ਜਦ ਹੀ ਕਹਿੰਦੇ ਅਸੀਂ ਆਪਣੇ ਰਾਕੇ ਘੋੜੇ ਨੂੰ ਪੁੱਛਦੇ ਹਾਂ, ਤੂੰ ਲਿੱਦ ਤਾਂ ਨਹੀਂ ਕਰੇਗਾ ਉਸ ਧਰਤੀ ਤੇ? ਜਿਸ ਵੇਲੇ ਸਤ ਸੰਗਤ ਜੀ ਇਹ ਪੁੱਛਿਆ ਕਿ ਇੱਕ ਤਾਂ ਲਿੱਦ ਨਾ ਕਰੀ, ਇੱਕ ਪਿਸ਼ਾਬ ਨਾ ਕਰੀ, ਚੱਲੀਏ ਤੇਰੇ ਤੇ ਸਵਾਰ ਹੋ ਕੇ, ਜਦੋਂ ਹੀ ਘੋੜਾ ਸਿਰ ਫੇਰ ਗਿਆ। ਇਹ ਬਜ਼ੁਰਗਾਂ ਤੋਂ ਸੁਣੀਦਾ ਹੈ ਕਿ ਮਹਾਰਾਜ ਮੇਰੇ ਤੋਂ ਇਹ ਕਿਰਿਆ ਰੋਕੀ ਨਹੀਂ ਜਾਣੀ, ਪਿਸ਼ਾਬ ਲਿੱਦ ਰੋਕੀ ਨਹੀਂ ਜਾਣੀ। ਮਹਾਰਾਜ ਮੈਂ ਕਹਿੰਦੇ ਭਾਈ ਫੇਰ ਨਹੀਂ ਜਾਣਾ, ਅਗਲੇ ਜਾਮੇ ਜਾਵਾਂਗੇ ਅਸੀਂ। ਇਸ ਤਰ੍ਹਾਂ ਵੀ ਸਤ ਸੰਗਤ ਜੀ ਮਹਾਂਪੁਰਖਾਂ ਤੋਂ ਸੁਣਿਆ ਹੈ ਕਿ ਦਸਵੇਂ ਪਾਤਸ਼ਾਹ ਸਤ ਸੰਗਤ ਜੀ ਮਲੇਸ਼ ਖਾਲਸਾ ਜਿਸ ਵੇਲੇ ਵੱਧ ਜਾਵੇਗਾ, ਉਸ ਸਮੇਂ ਸੁਧਾਰ ਕਰਨ ਵਾਸਤੇ ਆਪ ਸੱਚੇ ਪਾਤਸ਼ਾਹ ਉਤਰਨਗੇ। ਸੋ ਐਸੇ ਬਚਨ ਵੀ ਸੁਣੀਦੇ ਨੇ ਸਤ ਸੰਗਤ ਜੀ। ਅੱਗੇ ਵਾਹਿਗੁਰੂ ਜਾਣਦਾ ਹੈ, ਉਹ ਸਾਰੀ ਸੇਠੀ ਉਸਨੇ ਰਚੀ ਹੈ, ਭਾਈ ਵਾਹਿਗੁਰੂ ਨੂੰ ਚਿੰਤਾ ਹੈ। ਸੋ ਇਤਨੀ ਸਤ ਸੰਗਤ ਜੀ ਇਹ ਪਾਵਨ ਭੈ ਦੇ ਸਹਿਤ, ਅਦਬ ਦੇ ਸਹਿਤ ਜਿਹੜਾ ਦਰਸ਼ਨ ਕਰਦਾ ਹੈ ਉਹਨੂੰ ਫਲ ਮਿਲਦਾ ਹੈ। ਨਹੀਂ ਤਾਂ ਅੰਮ੍ਰਿਤਸਰ ਦੇ ਵਿੱਚ ਸਤ ਸੰਗਤ ਜੀ ਪਾਪੀ ਲੋਕ ਵੀ ਬੇਅੰਤ ਹਨ, ਲੋਕ ਬੱਕਰੇ ਵੱਢਣ ਵਾਲੇ ਰੋਜ਼ ਕਸਾਈ ਵੀ ਉੱਥੇ ਹੀ ਵਸਦੇ ਹੈ। ਲੇਕਿਨ ਜਿਹੀ ਜੀ ਭਾਵਨਾ ਲੈ ਕੇ ਕੋਈ ਜਾਵੇਗਾ ਖਾਲਸਾ ਜੀ, ਆਪਣੇ ਵਾਸਤੇ ਤੀਰਥ ਹੈ, ਰਹਿਣ ਵਾਲਿਆਂ ਵਾਸਤੇ ਨਹੀਂ ਤੀਰਥ ਹੈ। ਮੁਸਲਮਾਨ ਵੀ ਪਾਕਿਸਤਾਨ ਤੋਂ ਪਹਿਲਾਂ ਉੱਥੇ ਵਸਦੇ ਸੀ, ਉਹਨਾਂ ਨੂੰ ਤਾਂ ਕੋਈ ਤੀਰਥ ਨਹੀਂ ਸੀ। ਇਸ ਤਰ੍ਹਾਂ ਹਜੂਰ ਸਾਹਿਬ ਜਾਈਏ, ਕੱਲੇ ਕੱਲਾ ਸਿੱਖਾਂ ਦਾ ਸਤ ਸੰਗਤ ਜੀ ਹਿਰਦਾ ਤੜਫਦਾ ਹੈ ਕਿ ਕਦੋਂ ਪਾਵਨ ਭੂਮੀ ਦੇ ਦਰਸ਼ਨ ਕਰੀਏ। ਧੰਨ ਦਸਵੇਂ ਪਾਤਸ਼ਾਹ ਜਿੱਥੇ ਆਪ ਜੀ ਨੇ ਜੋਤੀ ਜੋਤ ਸਮਾਉਣਾ ਕੀਤਾ, ਕਦੋਂ ਸਾਡੇ ਭਾਗ ਖੁੱਲਣਗੇ। ਲੇਕਿਨ ਉੱਥੇ ਬੁੱਚੜਖਾਨੇ ਵੀ ਖੁੱਲੇ ਹਨ, ਉਹ ਵੀ ਲੋਕ ਰਹਿੰਦੇ ਹੀ ਨੇ। ਇਸੇ ਤਰ੍ਹਾਂ ਖਾਲਸਾ ਜੀ ਧਰਤੀਆਂ ਸਾਰੀਆਂ ਨੇ, ਜਿਹੀ ਜੀ ਭਾਵਨਾ ਲੈ ਕੇ ਜਾਓ ਉਹ ਜਿਹਾ ਸਤ ਸੰਗਤ ਜੀ ਪਰਮੇਸ਼ਰ ਫਲ ਦਿੰਦਾ। ਐਸ ਸਥਾਨ ਤੇ ਵੀ ਜਿਵੇਂ ਭਾਈ ਜਿਹੀ ਜੀ ਕੋਈ ਭਾਵਨਾ ਲੈ ਕੇ ਆਉਂਦਾ, ਉਹ ਜਿਹਾ ਵੱਧ ਘੱਟ ਫਲ ਪ੍ਰਾਪਤ ਹੁੰਦਾ ਹੈ। ਸੋ ਆਪ ਜੀ ਸਤ ਸੰਗਤ ਜੀ ਮਾਧਵੀ ਦੇ ਪੁੱਛਣ ਤੋਂ ਦੱਸ ਰਹੇ ਨੇ ਕਿ ਅਸੀਂ 10 ਸਰੂਪ ਧਾਰਾਂਗੇ ਕਲਯੁਗ ਵਿੱਚ।
ਇਮ ਕਹਿ ਦ੍ਰਿਸ਼ਟ ਅਗੋਚਰ ਭਏ।
ਇਉਂ ਕਹਿ ਕੇ ਸਤ ਸੰਗਤ ਜੀ ਜਦੋਂ ਹੀ ਅਲੋਪ ਹੋ ਗਏ।
ਸ੍ਰੀ ਬਿਨ ਏਕਲ ਹੀ ਗ੍ਰਹਿ ਗਏ।
ਲక్ష్ਮੀ ਦੀ ਪਰਵਾਹ ਨਹੀਂ ਕੀਤੀ, ਇਕੱਲੇ ਹੀ ਬਕੁੰਠ ਧਾਮ ਨੂੰ ਚਲੇ ਗਏ।
ਇਹ ਅਖਿਆਨ ਸੁਣਿਓ ਕਾਂਸ਼ੀਸ।
ਇਹ ਸਾਰਾ ਪ੍ਰਸੰਗ ਸਤ ਸੰਗਤ ਜੀ ਦੇਖ ਲਓ, ਖੋਲ ਕੇ ਨਖੇਰ ਕੇ ਜਦੋਂ ਸੁਣਾਇਆ ਭਾਈ ਗੁਰਦਾਸ ਜੀ ਨੇ, ਕਾਂਸੀ ਦੇ ਰਾਜੇ ਨੇ ਵੀ ਸੁਣਿਆ। ਹੋਰ
ਕ੍ਰਿਤ ਕ੍ਰਿਤ ਭਏ ਚਰਨ ਧਰ ਸੀਸ।
ਔਰ ਕਾਂਸ਼ੀ ਦੇ ਜਿਹੜੇ ਮੁਖੀ ਪੰਡਤ ਲੋਕ ਸੀ, ਸੰਨਿਆਸੀ ਲੋਕ ਸਨ, ਸਾਧੂ, ਸਾਰਿਆਂ ਨੇ ਸਤ ਸੰਗਤ ਭਾਈ ਗੁਰਦਾਸ ਜੀ ਦੇ ਰਸਨਾ ਤੋਂ ਇਸ ਪਵਿੱਤਰ ਪ੍ਰਸੰਗ ਸੁਣ ਕੇ ਨਿਹਾਲ ਨਿਹਾਲ ਹੋ ਗਏ।
ਧੰਨ ਧੰਨ ਕਹਿ ਭਾਗ ਸਰਾਹਾ।
ਕਹਿਣਾ ਪਿਆ ਕਾਂਸ਼ੀ ਦੇ ਪੰਡਤਾਂ ਤੇ ਔਰ ਸਾਧੂਆਂ ਨੂੰ, ਧੰਨ ਭਾਈ ਗੁਰਦਾਸ ਜੀ, ਧੰਨ ਭਾਗ ਆਪ ਦੇ, ਧੰਨ ਹੋ ਤੁਸੀਂ।
ਗੋਪ ਕਥਾ ਬਰਨੀ ਮੁਨ ਨਾਹ।
ਉਹ ਜਿਹੜਾ ਰਿਖੀਆਂ ਦਾ ਮਾਲਕ ਸੀ ਪਰਮੇਸ਼ਰ, ਉਹਦੀ ਨਾਲ ਹੀ ਮੁਨੀਆਂ ਦਾ ਸ਼੍ਰੋਮਣੀ ਸੀ ਮਾਧਵੀ ਰਿਖੀ, ਉਹਨਾਂ ਦੀ ਇਹ ਗੁਪਤ ਕਥਾ ਤੁਸੀਂ ਸਾਨੂੰ ਪ੍ਰਗਟ ਕਰਕੇ ਸੁਣਾਈ ਹੈ।
ਜੈ ਗੁਰਦਾਸ ਵਿਮਲ ਮਤ ਗਿਆਨੀ।
ਤੁਸੀਂ ਗਿਆਨਵਾਨ ਹੋ, ਤੁਹਾਡੀ ਉੱਜਲ ਬੁੱਧੀ ਹੈ ਭਾਈ ਗੁਰਦਾਸ ਜੀ, ਤੁਹਾਡੀ ਜੈ ਜੈਕਾਰ ਹੋਵੇ। ਪੰਡਤ ਕਹਿੰਦੇ
ਅਬ ਹਮਰੇ ਮਨ ਨਿਹਚੈ ਠਾਨੀ।
ਹੁਣ ਸਾਡੇ ਮਨ ਵਿੱਚ ਨਿਹਚਾ ਆ ਗਿਆ, ਅੱਗੇ ਵਾਸਤੇ ਨਹੀਂ ਸੀ ਗੁਰੂ ਘਰ ਤੇ ਤਰਕ ਕਰਦੇ। ਵਾਹਿਗੁਰੂ ਮੰਤਰ ਵੀ ਠੀਕ ਹੈ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਠੀਕ ਪਵਿੱਤਰ ਹੈ, ਤੀਰਥਾਂ ਦਾ ਰਾਜਾ ਤੀਰਥ ਵੀ ਅੰਮ੍ਰਿਤਸਰ ਮਾਣਦਾਇਕ ਹੈ।
ਤੁਮ ਤੇ ਸੰਸਿਆ ਗਇਓ ਹਮਾਰਾ।
ਤੁਹਾਡੇ ਕਹਿਣ ਤੋਂ ਸਾਡਾ ਸੰਸਾ ਸਾਰਾ ਨਿਵਰਤ ਹੋ ਗਿਆ।
ਵਿਵਿਧ ਵੇਦ ਵਿਦ ਕੀਓ ਉਚਾਰਾ।
ਤੁਸੀਂ ਵੇਦਾਂ ਦੀਆਂ ਜੁਗਤੀਆਂ ਦੁਆਰਾ ਵੀ ਸਾਨੂੰ ਚੰਗੀ ਤਰ੍ਹਾਂ ਦੇ ਦੇ ਕੇ ਦ੍ਰਿਸ਼ਟਾਂਤ ਪ੍ਰਮਾਣ ਸਮਝਾਇਆ ਹੈ।
ਸਭ ਬੰਦਨ ਕਰ ਸਦਨ ਸਦਾਰੇ।
ਇਉਂ ਖਾਲਸਾ ਜੀ ਸਾਰੇ ਮੱਥਾ ਟੇਕ ਕਰਕੇ ਭਾਈ ਗੁਰਦਾਸ ਜੀ ਨੂੰ, ਜਿੰਨੇ ਪੰਡਤ ਸੰਨਿਆਸੀ ਸੀ ਆਪੋ ਆਪਣੇ ਡੇਰਿਆਂ ਘਰਾਂ ਨੂੰ ਚਲੇ ਗਏ ਕਾਂਸ਼ੀ ਵਿੱਚ।
ਭੀ ਮਹਿਮਾ ਗੁਰਦਾਸ ਉਦਾਰੇ।
ਇਉਂ ਗੁਰਸਿੱਖੋ ਗੁਰੂ ਭਾਈ ਗੁਰੂ ਗੁਰਦਾਸ ਦੀ ਬੜੀ ਮਹਿਮਾ ਹੋਈ।
ਇਕ ਤੋ ਨਿਰਪ ਕੋ ਗੁਰ ਬਨ ਗਇਓ।
ਦੇਖ ਲਓ, ਇੱਕ ਤਾਂ ਰਾਜੇ ਕਰਕੇ ਪੂਜਨੀਕ ਬਣ ਗਿਆ, ਰਾਜੇ ਨੂੰ ਜਾ ਕੇ ਅੰਮ੍ਰਿਤ ਘੋਲ ਦਿੱਤੀ, ਸਤ ਸੰਗਤ ਚਰਨ ਘੋਲ, ਰਾਜਾ ਗੁਰੂ ਬਣ ਕੇ ਪੂਜਦਾ ਸੀ ਭਾਈ ਗੁਰਦਾਸ ਨੂੰ।
ਅਰ ਨਰ ਕੋ ਗਨ ਸਿੱਖ ਸੋ ਭਇਓ।
ਔਰ ਦੂਸਰੇ ਕਾਂਸ਼ੀ ਦੇ ਸਿੱਖ ਬਹੁਤ ਬਣ ਗਏ ਪਰ ਕਥਾ ਸੁਣ ਸੁਣ ਕੇ।
ਸਰਬਪੁਰੀ ਜਸ ਇਸ ਕੋ ਕਰੇ।
ਕਾਂਸ਼ੀ ਦੇ ਵਿੱਚ ਸਤ ਸੰਗਤ ਜੀ ਸ਼ਿਵਜੀ ਦੀ ਉੱਥੇ ਮਹਿਮਾ ਨਹੀਂ ਇੰਨੀ ਹੁੰਦੀ ਜਿੰਨੀ ਭਾਈ ਗੁਰਦਾਸ ਦੀ ਹੋਣ ਲੱਗ ਗਈ।
ਬੰਧੇ ਚਰਨ ਅਗਰ ਨਰ ਪਰੇ।
ਸਾਰੇ ਜਿੱਥੇ ਜਿੱਥੇ ਭਾਈ ਗੁਰਦਾਸ ਜੀ ਵਿਚਰਦੇ ਨੇ, ਲੋਕ ਹੱਥ ਜੋੜਦੇ ਨੇ, ਮੱਥਾ ਟੇਕਦੇ ਨੇ ਚਰਨਾਂ ਤੇ।
ਗੁਰੂ ਗੁਰੂ ਸਭ ਨਾਮ ਉਚਾਰੇ।
ਸਾਰੇ ਕਹਿੰਦੇ ਆ, ਧੰਨ ਗੁਰੂ ਨਾਨਕ ਦੇਵ ਜੀ ਕਾ ਸਿੱਖ, ਧੰਨ ਭਾਈ ਗੁਰਦਾਸ ਜੀ।
ਮਨ ਭਾਵ ਧਰ ਭੇਟ ਉਗਾਰੇ।
ਮਨ ਭਾਉਂਦੀਆਂ ਭੇਟਾ ਭਾਈ ਗੁਰਦਾਸ ਦੇ ਮੂਹਰੇ ਰੱਖਦੇ ਨੇ।
ਸਭ ਵਿਦ ਸੇਵਾ ਨਿਰਪ ਕਰਵਾਵੇ।
ਰਾਜਾ ਵੀ ਹਰ ਤਰ੍ਹਾਂ ਕਰਕੇ ਸੇਵਾ ਭਾਈ ਗੁਰਦਾਸ ਦੀ ਕਰਾਉਂਦਾ।
ਗੁਰੂ ਸ਼ਬਦ ਕੇ ਅਰਥ ਸੁਨਾਵੇ।
ਇੱਧਰ ਸਤ ਸੰਗਤ ਜੀ, ਗੁਰੂ ਕੇ ਸ਼ਬਦ ਜਿੰਨੇ ਅੰਮ੍ਰਿਤਮਈ ਬਾਣੀ ਚ ਨੇ, ਇਹਨਾਂ ਸ਼ਬਦਾਂ ਦੇ ਕਥਾ ਵਿੱਚ ਅਰਥ ਸੁਣਾਉਂਦਾ ਭਾਈ ਗੁਰਦਾਸ ਜੀ, ਰੋਜ਼ ਦੀਵਾਨ ਲੱਗਦਾ ਹੈ।
ਮਹਿਮਾ ਭਈ ਮਹਾ ਤੇ ਮਹਾ।
ਵੱਡੀ ਤੋਂ ਵੱਡੀ ਗੁਰੂ ਘਰ ਦੀ ਮਹਿਮਾ ਪ੍ਰਗਟ ਹੋਈ ਕਾਂਸ਼ੀ ਵਿੱਚ।
ਤਉ ਗੁਰੂ ਦਿਸਤੇ ਦੁਖ ਲਹਾ।
ਖਾਲਸਾ ਜੀ ਦੇਖ ਲਓ, ਐਡੀ ਵਡਿਆਈ ਵੀ ਹੋਣ ਲੱਗ ਗਈ, ਰਾਜਾ ਵੀ ਚਰਨਾਂ ਤੇ ਡਿੱਗ ਪਿਆ, ਪੂਜਨ ਕਰਦਾ ਹੈ। ਬੜੇ ਬੜੇ ਵਿਦਵਾਨ ਕੀ ਸੰਨਿਆਸੀ ਸਾਰੇ ਸਾਧੂ ਸਾਧ ਸੰਗਤ ਜੀ ਭਾਈ ਗੁਰਦਾਸ ਦੀ ਸ਼ਰਨ ਪੈ ਗਏ। ਇੰਨਾ ਜਸ ਹੁੰਦਿਆਂ ਵੀ ਪਰ ਮਨ ਦੀ ਅਵਸਥਾ ਪਤਾ ਕੈਸੀ ਹੈ? ਬਹੁਤ ਹੀ ਦੁੱਖ ਭਰੀ। ਗੁਰੂ ਹਰਗੋਬਿੰਦ ਸਾਹਿਬ ਦਾ ਵਿਛੋੜਾ ਨਹੀਂ ਸਹਾਰ ਸਕਦੇ, ਨਹੀਂ ਤਾਂ ਭੁੱਲ ਜਾਂਦਾ ਬੰਦਾ। ਸਤ ਸੰਗਤ ਜੀ, ਪਦਾਰਥਾਂ 'ਚ ਫਸ ਕੇ ਪਰਮੇਸ਼ਰ ਨੂੰ ਭੁੱਲ ਜਾਈਦਾ ਹੈ। ਲੇਕਿਨ ਭਾਈ ਗੁਰਦਾਸ ਦਾ ਇੰਨਾ ਜਸ, ਇੰਨੀ ਮਹਿਮਾ, ਸਾਰੀਆਂ ਸਹੂਲਤਾਂ ਹੁੰਦਿਆਂ ਵੀ ਅੰਦਰੋਂ ਦੁੱਖ ਬਹੁਤ ਆ ਵੀ ਉਹ ਸਾਰੀ ਜ਼ਿੰਦਗੀ ਗੁਰੂ ਘਰ ਲੰਘੀ, ਅੱਜ ਮੈਂ ਪਰਦੇਸ ਆ ਕੇ ਵਿਛੋੜਾ ਪੈ ਗਿਆ ਬਿਰਧ ਅਵਸਥਾ 'ਚ ਮੇਰਾ।
ਬੀਤਿਓ ਚਿਰ ਦਰਸ਼ਨ ਤੇ ਹੀਨ।
ਦਰਸ਼ਨਾਂ ਤੋਂ ਬਿਨਾਂ ਚਿਰਕਾਲ ਬੀਤ ਬੀਤ ਗਿਆ।
ਤੜਫਤ ਚਿਤ ਜਿਮ ਜਲ ਬਿਨ ਮੀਨ।
ਐ ਮਨ ਤੜਫਦਾ ਭਾਈ ਗੁਰਦਾਸ ਦਾ ਅੰਦਰੋਂ ਅੰਦਰੀ, ਜਿਵੇਂ ਖਾਲਸੇ ਜਲ ਤੋਂ ਬਿਨਾਂ ਮੱਛੀ ਤੜਫਣ ਲੱਗ ਜਾਂਦੀ।
ਸੁਖਦ ਵਸਤ ਬਹੁ ਮੋਲੀ ਆਵੇ।
ਬਹੁਤ ਵਡਮੁੱਲੀਆਂ ਵਸਤੂਆਂ ਪ੍ਰੇਮੀਆਂ ਸਿੱਖਾਂ ਵੱਲੋਂ, ਰਾਜੇ ਵੱਲੋਂ ਭਾਈ ਗੁਰਦਾਸ ਦੀ ਭੇਟਾ ਪ੍ਰਾਪਤ ਹੁੰਦੀਆਂ।
ਗੁਰੂ ਬਿਰਹ ਕਰ ਨਹੀਂ ਉਰ ਭਾਵੇ।
ਪਰ ਗੁਰੂ ਸਾਹਿਬ ਦੇ ਵਿਛੋੜੇ ਕਰਕੇ ਕੋਈ ਚੀਜ਼ ਚੰਗੀ ਨਹੀਂ ਲੱਗਦੀ ਹੈ ਭਾਈ ਗੁਰਦਾਸ ਨੂੰ।
ਜਿਮ ਚਾਤ੍ਰਿਕ ਇਕ ਬੂੰਦ ਚਹੰਤਾ।
ਜਿਵੇਂ ਖਾਲਸਾ ਜੀ ਲੱਖ ਬੱਦਲ ਵਰਖੀ ਜਾਵੇ, ਮੀਂਹ ਭਾਵੇਂ ਕਿੰਨਾ ਪੈ ਜੇ, ਜਿਹੜਾ ਬਬੀਹਾ ਹੁੰਦਾ ਇੱਕ ਸਵੰਤੀ ਬੂੰਦ ਚਾਹੁੰਦਾ ਹੈ।
ਆਦ ਸਿੰਧ ਨਦ ਨੀਰ ਤਜੰਤਾ।
ਸਾਰੇ ਸਰੋਵਰ, ਵੱਡੇ ਵੱਡੇ ਸਤਸੰਗੀ ਸਮੁੰਦਰ ਦਰਿਆ ਤਿਆਗ ਕੇ ਝਾਕਦਾ ਤਾਹਾਂ ਨੂੰ, ਆਕਾਸ਼ ਵੱਲ ਨੂੰ, ਸਤਸੰਗੀ ਪ੍ਰਯੋ ਪ੍ਰਯੋ ਕਰਦਾ ਹੈ ਕਿ ਹੇ ਪਰਮੇਸ਼ਰ, ਮੈਨੂੰ ਸਵੰਤੀ ਬੂੰਦ ਦੇ ਦੇ। ਅੱਜ ਕਿਸੇ ਪਦਾਰਥ ਦੀ ਇੱਛਾ ਨਹੀਂ ਭਾਈ ਗੁਰਦਾਸ ਜੀ ਨੂੰ, ਇੱਕ ਦਰਸ਼ਨਾਂ ਦੀ ਸਵੰਤੀ ਬੂੰਦ ਦੀ ਇੱਛਾ ਹੈ। ਹੇ ਮਹਾਰਾਜ, ਮੈਨੂੰ ਦਰਸ਼ਨ ਦੇ ਦਿਓ।
ਜਥਾ ਕੰਤ ਕੇ ਬਿਰਹੋ ਕਰ ਤਰਨੀ।
ਹੋਰ ਪ੍ਰਮਾਣ ਦਿੰਦੇ ਨੇ ਭਾਈ ਸਾਹਿਬ ਜੀ, ਕਹਿੰਦੇ ਜਿਵੇਂ ਪਤੀ ਦੇ ਵਿਛੋੜੇ ਕਰਕੇ ਇਸਤਰੀ
ਦੁਖਦ ਹੋਤ ਜੇ ਸੁਖ ਦਾ ਬਰਨੀ।
ਜਿਹੜੀਆਂ ਘਰ ਦੀਆਂ ਚੀਜ਼ਾਂ ਪਦਾਰਥ ਸੁੱਖ ਦੇਣੇ ਵਾਲੇ ਨੇ, ਉਹਨੂੰ ਦੁੱਖ ਰੂਪ ਕਰਕੇ ਲੱਗਦੇ ਨੇ। ਕੋਈ ਚੰਗਾ ਨਹੀਂ ਲੱਗਦਾ ਘਰ ਦਾ ਪਦਾਰਥ ਪਤੀ ਤੋਂ ਬਿਨਾਂ ਵਿਛੋੜੇ ਕਰਕੇ।
ਨੀਰ ਨੈਣ ਚਿਤ ਚੈਨ ਨ ਕੈਸੇ।
ਇਉਂ ਸਤ ਸੰਗਤ ਜੀ ਕੱਲਿਆਂ ਦੇ ਬੈਠਿਆਂ ਦੇ ਨੇਤਰਾਂ ਚੋਂ ਅਥਰੂ ਚੱਲਦੇ ਹੈ, ਚਿੱਤ ਵਿੱਚ ਸ਼ਾਂਤੀ ਨਹੀਂ ਭਾਈ ਗੁਰਦਾਸ ਦੇ।
ਦਰਬ ਕਿਰਪਨ ਕੋ ਬਿਨਸਤ ਜੈਸੇ।
ਐ ਮਨ ਵਿੱਚ ਸਤ ਸੰਗਤ ਜੀ ਸੋਗ ਮਨਾਉਂਦੇ ਨੇ ਜਿਵੇਂ ਸੂਮ ਦਾ ਧਨ ਚਲਿਆ ਜਾਵੇ।
ਦੁਰਿਓ ਲਹੇ ਸੰਕਟ ਉਰ ਭਾਰੋ।
ਇਉਂ ਸਤ ਸੰਗਤ ਜੀ ਬੜੇ ਹੀ ਲੁਕੇ ਹੋਏ ਨੇ ਤੇ ਦੁੱਖ ਲੈ ਰਹੇ ਨੇ ਵਿਛੋੜੇ ਦਾ।
ਤਬ ਮਨ ਕਰ ਸਤਗੁਰ ਚਿਤਾਰੇ।
ਰਾਤ ਨੂੰ ਜਦੋਂ ਅੱਧੀ ਅੱਧੀ ਰਾਤ ਹੁੰਦੀ ਆ, ਨੀਂਦ ਨਹੀਂ ਆਉਂਦੀ।